ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਇੱਕ ਨਿਊ ਵਲੌਗ 'ਚ। ਤੇ ਆਹ ਵਲੌਗ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਸਵਾਗਤ ਆ। ਤੇ ਗਾਇਸ, ਅੱਜ ਹੈਗੀ ਮੰਡੀ ਤੇ ਅੱਜ ਆਪਾਂ, ਮੈਂ ਤੇ ਮੇਰੀ ਮੰਮਾ ਨੇ ਲਗਾ ਲਿਆ ਆਪਣਾ ਸਟੋਲ ਦਾ ਸੈਟਅਪ ਤੇ ਆਪਣੇ ਕੋਲ ਕਸਟਮਰ ਆਉਣੇ ਵੀ ਸਟਾਰਟ ਹੋ ਗਏ ਆ। ਤੇ ਸਾਰਿਆਂ ਤੋਂ ਪਹਿਲਾਂ ਇੱਥੇ ਕੀ ਅਸੀਂ ਟਿੱਕੀਆਂ ਨੂੰ ਫਰਾਈ ਕਰਦੇ ਪਏ ਆ ਬਰਗਰਾਂ ਵਾਸਤੇ, ਕਿਉਂਕਿ ਅੱਜ ਹੈਗੀ ਮੰਡੀ। ਸੋ ਉਸ ਤੋਂ ਬਾਅਦ ਕੀ ਆ ਕਿ ਆਪਾਂ ਜਲਦੀ ਜਲਦੀ ਫਰਾਈ ਕਰਾਂਗੇ ਤੇ ਬਰਗਰ ਬਣਾ ਬਣਾ ਕਸਟਮਰ ਨੂੰ ਖਿਲਾਈ ਜਾਵਾਂਗੇ। ਤੇ ਗਾਇਸ, ਅੱਜ ਤੁਸੀਂ ਮੈਨਿਊ ਚੈੱਕ ਕਰ ਸਕਦੇ ਹੋ, ਆਪਣੇ ਕੋਲ ਕੁਰਕੁਰੇ ਮੋਮੋਜ਼ ਹੈ, ਨਿਊਡਲ, ਉਧਰ ਕੁਰਕੁਰੇ ਰੋਲ ਹੈ, ਸਿੰਪਲ ਰੋਲ ਹੈ, ਫਰੈਂਚ ਫਰਾਈਜ਼ ਹੈ ਤੇ ਬਰਗਰ ਅਸੀਂ ਲੈ ਕੇ ਆਣੇ ਆ ਹਜੇ। ਤੇ ਇੱਧਰ ਆਪਾਂ ਜਿਹੜੀਆਂ ਟਿੱਕੀਆਂ ਆ ਉਹ ਫਰਾਈ ਕਰਦੇ ਪਏ ਆ। ਬਾਕੀ ਪਹਿਲਾਂ ਅਸੀਂ ਨਿਊਡਲ ਬਣਾ ਕੇ ਕਸਟਮਰ ਨੂੰ ਖਵਾਤੇ ਸੀਗੇ, ਦੋ ਪਲੇਟਾਂ ਲੱਗੀਆਂ ਸੀਗੀਆਂ। ਉਦੋਂ ਸਾਡੇ ਕੋਲ ਟਾਈਮ ਨਹੀਂ ਮਿਲਿਆ ਵੀਡੀਓ ਬਣਾਉਣ ਦਾ, ਤੇ ਫਿਰ ਵੀ ਮੈਂ ਕੋਸ਼ਿਸ਼ ਕੀਤੀ ਥੋੜ੍ਹੀ ਜਿਹੀ ਵੀਡੀਓ ਬਣਾਉਣ ਦੀ। ਤੇ ਉਹਦੇ 'ਚ ਤੁਹਾਨੂੰ ਮੈਂ ਨਿਊਡਲ ਦੀ ਰੈਸਪੀ ਦੱਸੀ ਅਸੀਂ ਕਿਵੇਂ ਬਣਾਉਂਦੇ ਆ ਤੇ ਘਰ ਵਿੱਚ ਅਸੀਂ ਕਿਵੇਂ ਬਣਾ ਸਕਦੇ ਆ। ਬਾਕੀ ਦੇਖ ਸਕਦੇ ਹੋ ਅੱਜ ਮੰਡੀ ਲੱਗੀ ਆ, ਪਿੱਛੇ ਸਾਰਿਆਂ ਨੇ ਆਪਣੀਆਂ ਆਪਣੀਆਂ ਦੁਕਾਨਾਂ ਲਗਾਈਆਂ ਹੋਈਆਂ ਵਾ ਤੇ ਸਾਰੇ ਆਪਣੇ ਆਪਣੀਆਂ ਚੀਜ਼ਾਂ ਮਤਲਬ ਕਿ ਉਹ ਕਰਨ, ਵੀਡੀਓ ਖਰਾਬ ਕਰਤੀ ਮੰਮੀ ਨੇ। ਤੇ ਕੀ ਕਹਿੰਦੇ, ਸਾਰਿਆਂ ਨੇ ਆਪਣੇ ਆਪਣੇ ਸਟੋਲ ਲਗਾਏ ਆ ਹਨਾ, ਤੇ ਸਾਰਿਆਂ ਨੇ ਆਪਣੀਆਂ ਆਪਣੀਆਂ ਚੀਜ਼ਾਂ ਜਿਹੜੀਆਂ ਕਿ ਵੇਚਦੇ ਪਏ ਆ। ਤੇ ਆਪਣੇ ਸਟੋਲ ਦੀ ਤੁਹਾਨੂੰ ਲੋਕੇਸ਼ਨ ਪਤਾ ਹੀ ਹੈ, ਸੈਕਟਰ ਅਠਾਸੀ ਨੀਅਰ ਫੋਰੈਸਟ ਕੰਪਲੈਕਸ ਦੇ ਸਾਹਮਣੇ। ਤੇ ਗਾਇਸ, ਇੱਧਰ ਆਪਾਂ ਬਰਗਰਾਂ ਲਈ ਜਿਹੜੀਆਂ ਟਿੱਕੀਆਂ ਆ ਉਹ ਵੀ ਫਰਾਈ ਕਰਕੇ ਰੱਖਤੀਆਂ ਆ। ਤੇ ਇੱਧਰ ਮੰਮੀ ਤੇਲ ਨੂੰ ਫਿਲਟਰ ਕਰਦੇ ਪਏ ਆ ਦੇਸੀ ਸਟਾਈਲ 'ਚ। ਮਤਲਬ ਕਿ ਆ ਜਿੱਦਾਂ ਕੁਰਕੁਰੇ ਰੋਲ ਮੋਮੋਜ਼ ਹੁੰਦੇ ਆ ਨਾ, ਇਹਦਾ ਬੁਰਬੁਰ ਜਿਹਾ ਮਤਲਬ ਬ੍ਰੈਡ ਕ੍ਰਮਸ ਜਿਹੇ ਰਹਿੰਦੇ, ਇਹਦੇ ਕਰਕੇ ਜਿਹੜਾ ਤੇਲ ਥੋੜ੍ਹਾ ਸਾਡਾ ਖਰਾਬ ਹੋ ਜਾਂਦਾ। ਸੋ ਇਸ ਕਰਕੇ ਅਸੀਂ ਜਿਹੜਾ ਕਿ ਫਰਾਈ ਛਾਣਦੇ ਪਏ ਆ। ਕੌਣ ਸੀ ਚਾਹੀਏ? ਗਾਇਸ, ਇੱਧਰ ਮੰਮੀ ਇੱਕ ਪਲੇਟ ਨਾਨ ਵੈਜ ਪਲੇਟ ਦੀ ਲਗਾ ਰਹੇ ਆ ਮੋਮੋਸ। ਤੇ ਆਹ ਆਪਣੇ ਨਾਨ ਵੈਜ ਮੋਮੋਸ ਹੁੰਦੇ ਆ ਜਿਹੜੇ ਕਿ ਅਸੀਂ ਘਰੇ ਹੀ ਬਣਾਉਂਦੇ ਆ, ਪੂਰੇ ਫਰੈਸ਼। ਅਸੀਂ ਇੱਕ ਪਲੇਟ 'ਚ ਦਸ ਪੀਸ ਦਿੰਦੇ ਆ ਤੇ ਸਾਡੇ ਹਨਾ ਹਾਫ ਪਲੇਟ 'ਚ ਹੀ ਪੂਰੀ ਫੁੱਲ ਪਲੇਟ ਹੋ ਜਾਂਦੀ ਆ। ਮਤਲਬ ਕਿ ਅਸੀਂ ਪੀਸ ਜਿਹੜੇ ਕਿ ਬਹੁਤ ਵੱਡੇ ਬਣਾਉਂਦੇ ਆ। ਤੇ ਹਾਂਜੀ ਬੱਚਾ, ਆ ਜਾ ਇੱਧਰ। ਗਾਇਸ, ਇੱਧਰ ਆਪਾਂ ਨਿਊਡਲ ਬਣਾਉਂਦੇ ਪਏ ਆ। ਅੱਜ ਨਿਊਡਲਾਂ ਨੇ ਤਾਂ ਚੰਗੀ ਹਨੇਰੀ ਲਿਆਂਦੀ ਆ, ਬਾਰ ਬਾਰ ਆਰਡਰ, ਬਾਰ ਬਾਰ ਆਰਡਰ ਨਿਊਡਲਾਂ ਦੇ। ਖਤਮ ਵੀ ਹੋ ਗਏ I think, ਸਾਨੂੰ ਦੁਬਾਰਾ ਬੋਇਲ ਕਰਕੇ ਲਿਆਉਣੇ ਪੈਣੇ ਆ ਹੋਰ।
ਤੇ ਆਹ ਆ ਗਈ ਆਪਣੀ ਤਿੱਖੀ ਸੌਸ, ਜਿਹੜੀ ਕਿ ਘਰੇ ਹੀ ਰੈਡੀ ਕਰਦੇ ਆ। ਕੋਈ ਨਹੀਂ, ਉਹਨਾਂ ਨੂੰ ਕਿਹੜਾ ਦਿਖਣ ਡਿਆ। ਲਓ, ਨਿਊਡਲ ਬਣ ਗਏ।
ਖਾਣੇ ਕੇ ਪੈਕ ਹੈ ਤੁਹਾਡੇ?
ਤੀਹ ਰੁਪਏ ਦਾ।
ਬੱਚੇ, ਖਾਣੇ ਕੇ ਪੈਕ ਹੈ? ਗੁੜੀਆ, ਪੈਕ ਹੈ।
ਨੰਬਰ ਤੇ ਕਰ ਦਿਓ ਮੇਰੇ, ਮੇਰੇ ਨੰਬਰ ਤੇ ਕਰਕੇ ਵੇਖ ਲਓ। ਗਾਇਸ, ਇੱਥੇ ਲਗਾਵਾਂਗੇ ਅਸੀਂ ਬਰਗਰ। ਅੱਜ ਤੁਹਾਨੂੰ ਵੀ ਦਿਖਾਉਂਦੇ ਅਸੀਂ ਬਰਗਰ ਜਿਹੜੇ ਆ ਕਿ ਕਿਵੇਂ ਬਣਾਉਂਦੇ ਆ, ਕੈਫੇ ਸਟਾਈਲ ਬਰਗਰ। ਆ ਮੈਂ ਤੇਲ ਪਾਇਓ ਇਹਦੇ ਤੇ ਬਸ।
ਤੁਹਾਡੇ ਪੈਕ ਹੈ ਖਾਣੇ?
ਤੇ ਗਾਇਸ, ਇਹਨੂੰ ਪਹਿਲਾਂ ਤੇਲ 'ਚ ਹੀ ਟੋਸਟ ਕਰਾਂਗੇ ਥੋੜਾ ਥੋੜਾ, ਫਿਰ ਇਹਦੇ ਤੇ ਸੌਸਸ ਵਗੈਰਾ ਲਗਾਵਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ, ਆਪਣੇ ਜਿਹੜੇ ਰੋਲ ਆ ਉਹ ਫਰਾਈ ਹੁੰਦੇ ਪਏ ਆ, ਮੰਮੀ ਫਰਾਈ ਕਰਨ ਦੇ ਇਹਨਾਂ ਨੂੰ। ਇੱਧਰ ਜਿਹੜੇ ਮੈਂ ਬਰਗਰ ਆ ਉਹ ਕਰੂੰਗੀ।
हाँ जी बच्चे, क्या लेना है?
ਤੇ ਨਾਲ ਹੀ ਇਹਨਾਂ ਨੂੰ। ਅੱਛਾ,
देख लो, तुम्हारे सामने ही है सब कुछ। रोल है, बर्गर है, मोमोज है, चाउमीन है।
दिख क्यों नहीं रहा भाई?
क्यों नहीं दिख रहा?
हम कौन सा बाहर है?
हैं? बर्गर है, क्रंची मोमोज है, क्रंची फिंगर है, क्या लेना बताओ?
ਵੈਜ ਹੀ ਰੱਖੇ, ਵੈਜ ਹੀ ਹੈ।
ਹੱਥ ਸੜ ਗਿਆ ਮੇਰਾ, ਤੇਲ ਪੈ ਗਿਆ ਤੇਲ।
ਆ ਜਾ ਇੱਧਰ, ਆ ਜਾ ਇੱਧਰ। ਦੁਕਾਨ ਤੇ ਨਹੀਂ।
ਮਜ਼ਾ ਤੈਨੂੰ ਵੀ ਲਿਆ ਦੇਣਾ ਜਦੋਂ ਤੇਰੇ ਤੇ ਪਾ ਦੇਣਾ।
ਉਹ ਜਿੱਦਣ ਹੋਣ ਲੱਗੂਗੀ ਫਿਰ ਅੱਗੇ ਦੇ ਦਾਂਗੇ।
ਕੋਈ ਗੱਲ ਨਹੀਂ।
ਦੇ ਦੋ। ਆ ਗਿਆ ਇਹਦਾ ਨੰਬਰ ਹੈਗਾ ਜੀ, ਕੋਈ ਤਾਂ ਕਰ
ਗਾਇਸ, ਇੱਥੇ ਲਾਵਾਂਗੇ ਗ੍ਰੀਨ ਸੌਸ। ਮੇਰਾ ਹੱਥ ਜਲ ਗਿਆ।
ਆ ਜੀ ਦੇ ਦੋ। ਚੈੱਕ ਨਹੀਂ ਕਰਨੇ, ਖਾਣੇ। अपनी बता देना और लेनी कोई तो फिर थोड़ा सा।
ਗਾਇਸ, ਇੱਧਰ ਜਿਹੜੇ ਨਿਊਡਲ ਆ ਗਰਮ ਕਰ ਲਾਂਗੇ ਬਰਗਰਾਂ ਤੇ ਪਾਉਣ ਲਈ। ਆ ਟਿੱਕੀਆਂ ਕਰਤੀਆਂ ਵਾ। ਇੱਥੇ ਜਿਹੜੀਆਂ ਆਪਣੀਆਂ ਟਿੱਕੀਆਂ ਉਹ ਰੱਖਾਂਗੇ ਬਰਗਰਾਂ ਦੇ ਉੱਤੇ। ਟਿੱਕੀ ਦੇ ਉੱਤੇ ਰੱਖਾਂਗੇ ਨਿਊਡਲ। ਮੈਂ ਇੱਕ ਟਿੱਕੀ ਹੋਰ ਕਰਿਓ, ਦੋ ਕਰ ਦੋ। ਗਾਇਸ, ਥੋੜੀ ਥੋੜੀ ਪਾਵਾਂਗੇ ਤੇ ਲੈਟਸ ਐਂਡ ਨਾਲ ਪਾਵਾਂਗੇ ਇਹਦੇ ਖੀਰਾ ਰੱਖਾਂਗੇ ਇੱਥੇ। ਇਹਦੇ ਨਾਲ ਕਰਦੀ ਆ ਨਾ, ਜਲਦੀ ਹੋ ਜਾਊਗਾ। ਮਤਲਬ ਬਰਗਰ ਦਿਖਾਈ, ਬਰਗਰ ਦਿਖਾ ਇੱਥੇ ਆ ਕੇ।
ਹਾਂਜੀ, ਮੋਮੋਸ ਚਾਰ ਨਿਊਡਲ ਹੈ,
ਚਾਰ ਨਿਊਡਲ ਕਰ ਦੇ।
ਚਾਰ ਬਰਗਰ ਹੈ, ਤੀਹ ਰੁਪਏ ਦੇ ਹਿਸਾਬ ਨਾਲ, ਆਪਣੇ ਹਿਸਾਬ ਨਾਲ ਤੁਹਾਨੂੰ ਦੱਸੀ ਜਾਂਦੇ, ਠੀਕ ਹੈ?
ਇੱਕ ਸੌ ਵੀਹ, ਇੱਕ ਸੌ ਵੀਹ, ਇੱਕ ਸੌ ਸੱਤਰ ਹੋ ਗਏ।
ਤੇ ਜਿਹੜਾ ਤੁਹਾਨੂੰ ਪਤਾ ਰਸਤਾ ਪੈਂਦਾ ਤਾਂ ਉੱਪਰ ਸੇ ਆ ਜਾਓ, ਫਿਰ ਅਗਲੇ ਕਾ ਵੀ ਉੱਪਰ ਗਿਰੇਗਾ, ਆਪਣਾ ਵੀ ਗਿਰੇਗਾ।
ਮੋਮੋਸ ਚਾਲੀ ਦੇ।
ਚੀਜ਼ਾਂ ਸਾਡੀਆਂ ਹਿਲਦੇ ਨੇ, ਫੜਾ ਨਹੀਂ ਮੇਰਾ।
ਰੁਕ ਜਾਓ, ਰੁਕ ਜਾਓ ਇੱਕ ਮਿੰਟ। ਇੱਕ ਸੌ ਵੀਹਾਂ ਦੇ ਬਰਗਰ ਹੋ ਗਏ। ਮੰਨੇ ਤੂੰ ਵੇਖੀ ਚਾਰ ਬਰਗਰ।
ਤੇ ਗਾਇਸ, ਇੱਥੇ ਅਸੀਂ ਲਗਾਉਂਦੇ ਪਏ ਸੀ ਆਪਣੇ ਜਿਹੜੇ ਤੀਹ ਰੁਪਏ ਵਾਲੇ ਬਰਗਰ। ਤੇ ਕੱਲ੍ਹ ਬਰਗਰ ਮਿੰਟੋ ਮਿੰਟੀ ਲੱਗ ਗਏ, ਕਿਉਂਕਿ ਕੱਲ੍ਹ ਅਸੀਂ ਕਿੰਨੇ ਦਿਨ ਬਾਅਦ ਲੈ ਕੇ ਗਏ ਸੀ ਨਾ ਬਰਗਰ, ਕਿਉਂਕਿ ਮੰਡੀ ਵਾਲੇ ਦਿਨ ਹੀ ਲੱਗ ਜਾਂਦੇ, ਅੱਗੇ ਪਿੱਛੇ ਲੱਗਦੇ ਹੀ ਨਹੀਂ ਹੈਗੇ। ਸੋ ਫਿਰ ਅਸੀਂ ਸੋਚਿਆ ਚਲੋ ਅੱਜ ਮੰਡੀ, ਅੱਜ ਬਰਗਰ ਲੈ ਜਾਂਦੇ ਹਾਂ। ਤੇ ਇੱਕ ਤਾਂ ਜਿਹੜਾ ਸਾਡੇ ਕੋਲ ਬਰਗਰ ਮਿਲਦਾ, ਉਹ ਸਿਰਫ ਸਾਡੇ ਕੋਲੋਂ ਹੀ ਮਿਲਦਾ, ਕੋਈ ਹੋਰ ਨਹੀਂ ਦਿੰਦਾ ਇੱਥੇ। ਤੇ ਸਾਰੇ ਜਣੇ ਬਾਕੀ ਫਰਾਈ ਬਰਗਰ ਹੀ ਦਿੰਦੇ ਆ। ਤੇ ਕੱਲ੍ਹ ਅਸੀਂ ਫਿਰ ਬਰਗਰ ਵੀ ਲਾ ਲਏ ਸੀਗੇ। ਤੇ ਬਰਗਰ ਆਪਣਾ ਕੈਫੇ ਸਟਾਈਲ ਹੁੰਦਾ ਆ, ਤੇ ਰੇਟ ਅਸੀਂ ਬਹੁਤਾ ਹੀ ਮਤਲਬ ਜੈਨੂਅਨ ਜਿਹਾ ਘੱਟ ਹੀ ਰੱਖਿਆ ਕਿ ਤਾਂ ਕਿ ਹਰੇਕ ਜਣਾ ਖਾ ਸਕੇ ਬਰਗਰ। ਤੇ ਬਾਕੀ ਸਾਰੇ ਜਣੇ ਵੀਹਾਂ ਵਾਲਾ ਫਰਾਈ ਦਿੰਦੇ ਆ, ਤੇ ਅਸੀਂ ਇਹਨੂੰ ਥੋੜ੍ਹਾ ਜਿਹਾ ਮਤਲਬ ਤੀਹ ਰੁਪਏ ਦਾ ਦੇ ਦਿੰਦੇ, ਕਿਉਂਕਿ ਅਸੀਂ ਇਹ ਬਰਗਰ ਫਰਾਈ ਨਹੀਂ ਕਰਦੇ ਹੈਗੇ, ਅਸੀਂ ਟੋਸਟ ਕਰ ਲੈਂਦੇ ਹਾਂ। ਕਿਉਂਕਿ ਕਈ ਵਾਰੀ ਕਸਟਮਰ ਹੁੰਦਾ ਹੈ ਜਿਹੜਾ ਕਹਿੰਦਾ ਮੈਂ ਫਰਾਈ ਬਰਗਰ ਨਹੀਂ ਖਾਣਾ, ਮੈਨੂੰ ਆਹੀ ਮਤਲਬ ਤਵੇ ਵਾਲਾ ਬਰਗਰ ਦੇ ਦਿਓ। ਸੋ ਕਈ ਕਹਿ ਵੀ ਦਿੰਦੇ ਆ ਤੁਸੀਂ ਰੇਟ ਇੰਨਾ ਘੱਟ ਰੱਖਿਆ ਹੈ ਨਾ, ਵੀ ਥੋੜ੍ਹਾ ਜਿਹਾ ਤਾਂ ਵੱਧ ਕਰੋ, ਵੀ ਰੇਟ ਤੁਹਾਡਾ ਬਹੁਤ ਘੱਟ ਆ ਸਾਰੀਆਂ ਚੀਜ਼ਾਂ ਦਾ। ਤੇ ਅਸੀਂ ਕਹਿ ਦਿੰਦੇ ਕੋਈ ਗੱਲ ਨਹੀਂ ਮਤਲਬ। ਤੇ ਗਾਇਸ, ਇੱਥੇ ਮੈਂ ਨਾ ਕੁਰਕੁਰੇ ਮੋਮੋਸ ਲਗਾਉਂਦੀ ਪਈ ਸੀ, ਤੇ ਜਿਹੜੇ ਪਿੱਛੇ ਕਸਟਮਰ ਬੈਠੇ ਆ ਉਹ ਸਾਡੇ ਕੋਲ ਰੈਗੂਲਰ ਆਉਂਦੇ ਆ, ਤੇ ਉਹਨਾਂ ਨੇ ਰੈਗੂਲਰ ਇਹੀ ਕੁਰਕੁਰੇ ਮੋਮੋਸ ਹੀ ਖਾਣੇ ਹੁੰਦੇ ਆ, ਚਾਹੇ ਹਾਫ ਖਾਣੇ ਹੋਣ ਚਾਹੇ ਫੁੱਲ ਖਾਣੇ ਹੋਣ, ਖਾਣੇ ਉਹਨਾਂ ਨੇ ਇਹੀ ਹੁੰਦੇ ਆ। ਤੇ ਉਹਨਾਂ ਨੇ ਰਿਵਿਊ ਵੀ ਦਿੱਤਾ ਸੀ ਕਿ ਤੁਹਾਡੇ ਜਿਹੜੇ ਮੋਮੋਸ ਆ ਮੈਨੂੰ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਸੋ ਇਸ ਕਰਕੇ ਮੈਂ ਜਿਹੜੇ ਕਿ ਇੱਥੇ ਲਗਾਉਂਦੀ ਪਈ ਸੀ।
ਤੇ ਗਾਇਸ, ਇੱਥੇ ਥੋੜੀ ਜਿਹੀ ਆਪਣੀ ਸਟੋਲ ਦੀ ਕਲੀਨਿੰਗ ਕਰ ਲਈਏ, ਕਿਉਂਕਿ ਜਦੋਂ ਜ਼ਿਆਦਾ ਕਸਟਮਰ ਆ ਜਾਂਦੇ ਫਿਰ ਜਲਦੀ ਜਲਦੀ ਤੇਲ ਵਾਲੀਆਂ ਚੀਜ਼ਾਂ ਹੀ ਇੱਥੇ ਰੱਖ ਦਿੰਦੇ ਆਪਾਂ। ਮੋਮੋਸ ਕੀ ਕਹਿੰਦੇ ਹੁੰਦੇ ਉਹਨੂੰ, ਰੋਲ ਵਗੈਰਾ, ਤੇ ਤੇਲ ਚੋ ਚੋ ਕੇ ਆਪਣੀ ਜਿਹੜੀ ਆ ਚੋਪਿੰਗ ਬੋਰਡ ਜਿਹਾ ਖਰਾਬ ਹੋ ਜਾਂਦਾ। ਇਸ ਕਰਕੇ ਹੁਣ ਅਸੀਂ ਥੋੜ੍ਹਾ ਜਿਹਾ ਫ੍ਰੀ ਹੋਏ ਹਾਂ, ਹੁਣ ਅਸੀਂ ਇਹਦੀ ਥੋੜ੍ਹੀ ਕਲੀਨਿੰਗ ਜਿਹੀ ਕਰ ਲਾਂਗੇ।
ਤੇ ਗਾਇਸ, ਇੱਥੇ ਮੈਂ ਤੇ ਮੰਮੀ ਮਤਲਬ ਲਗਾਉਂਦੇ ਪਏ ਸੀ। ਮੈਂ ਉੱਧਰ ਕਰਨ ਦੀ ਸੀ ਸਪਰਿੰਗ ਰੋਲ ਨੂੰ ਫਰਾਈ ਤੇ ਮੰਮੀ ਇੱਧਰ ਜਿਹੜੇ ਕਿ ਕੱਟ ਕੱਟ ਕੇ ਮਤਲਬ ਕਸਟਮਰ ਨੂੰ, ਕਿਸੇ ਨੂੰ ਮਤਲਬ ਪਾਰਸਲ ਚਾਹੀਦਾ ਸੀ ਤੇ ਕਿਸੇ ਨੇ ਇੱਥੇ ਖਾਣਾ ਸੀਗਾ। ਤੇ ਮੈਂ ਦਵਾ ਦਵ ਉੱਧਰ ਫਰਾਈ ਕਰੀ ਜਾਂਦੀ ਸੀ ਤੇ ਮੰਮਾ ਜਿਹੜੇ ਕੱਟੀ ਜਾਂਦੇ ਸੀ। ਸੋ ਫਿਰ ਕੀ ਹੋਇਆ ਕਿ ਆਪਣੇ ਜਿਹੜੇ ਰੋਲ ਆ ਉਹ ਜਲਦੀ ਹੀ ਖਤਮ ਹੋ ਗਏ ਸੀਗੇ ਤੇ ਕਸਟਮਰ ਨਾ ਕੁਰਕੁਰੇ ਮੋ ਸੋਰੀ ਸਪਰਿੰਗ ਰੋਲ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ ਅਸੀਂ ਨੈਕਸਟ ਟਾਈਮ ਤੋਂ ਮਤਲਬ ਮੰਡੀ ਵਾਲੇ ਦਿਨ ਜ਼ਿਆਦਾ ਬਣਾ ਕੇ ਲੈ ਕੇ ਆਇਆ ਕਰਾਂਗੇ। ਤੇ ਸਿੰਪਲ ਰੋਲ ਕੋਈ ਕੋਈ ਮਤਲਬ ਲਾਈਕ ਕਰਦਾ ਹੈ, ਨਹੀਂ ਤੇ ਜ਼ਿਆਦਾ ਸਾਰੇ ਜਣੇ ਕਰੰਚੀ ਰੋਲ ਹੀ ਖਾਂਦੇ ਆ। ਤੇ ਵੈਸੇ ਸਾਡੇ ਕਰੰਚੀ ਰੋਲ ਵੀ ਲੱਗ ਜਾਂਦੇ ਆ ਐਂਡ ਤੱਕ, ਅਗਰ ਕਸਟਮਰ ਨੂੰ ਕੁਛ ਨਾ ਮਿਲੇ, ਕਿਉਂਕਿ ਸਾਰਾ ਕੁਛ ਤਾਂ ਖਤਮ ਹੋ ਜਾਂਦਾ ਹੈ, ਫਿਰ ਇੱਕੋ ਹੀ ਆਪਸ਼ਨ ਰਹਿੰਦੀ ਹੈ ਸਿੰਪਲ ਰੋਲ ਦੀ ਤੇ ਫਿਰ ਕਸਟਮਰ ਨੂੰ ਉਹੀ ਲੈਣੇ ਪੈਂਦੇ ਆ। ਤੇ ਆਪਾਂ ਕੁਰਕੁਰੇ ਰੋਲ ਦੇ ਨਾਲ ਨਾਲ ਜਿਹੜੇ ਕੀ ਆ ਕੁਰਕੁਰੇ ਮੋਮੋਸ ਵੀ ਲਗਾਉਂਦੇ ਆ। ਤੇ ਜੀ ਇੱਥੇ ਹੀ ਕਰਦੇ ਵੀਡੀਓ the and ਤੇ ਮਿਲਦੇ ਆ ਨੈਕਸਟ ਵੀਡੀਓ 'ਚ। Bye bye.